ਓਮ ਸ਼ਾਂਤੀ। ਅੱਜ ਸੁਣਦੇ ਹਾਂ 02 July 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਤੁਸੀਂ ਇੱਥੇ ਯਾਦ ਵਿੱਚ ਰਹਿ ਕੇ ਪਾਪ ਖਤਮ ਕਰਨ ਦੇ ਲਈ ਆਏ ਹੋ, ਇਸ ਲਈ ਬੁੱਧੀ ਯੋਗ ਨਿਸ਼ਫਲ ਨਾ ਜਾਵੇ, ਇਸ ਗੱਲ ਦਾ ਪੂਰਾ ਧਿਆਨ ਰੱਖਣਾ ਹੈ। ਪ੍ਰਸ਼ਨ ਹੈ, ਕਿਹੜਾ ਸੂਖਮ ਵਿਕਾਰ ਵੀ ਅੰਤ ਵਿੱਚ ਮੁਸੀਬਤ ਖੜੀ ਕਰ ਦਿੰਦਾ ਹੈ? ਕਿਹੜਾ ਸੂਖਮ ਵਿਕਾਰ ਵੀ ਅੰਤ ਵਿੱਚ ਮੁਸੀਬਤ ਖੜੀ ਕਰ ਦਿੰਦਾ ਹੈ? ਉੱਤਰ, ਜੇਕਰ ਸੂਖਮ ਵਿੱਚ ਹਬਚ ਯਾਨੀ ਲਾਲਚ ਦਾ ਵਿਕਾਰ ਹੈ, ਕੋਈ ਚੀਜ਼ ਹਬਚ ਦੇ ਕਾਰਨ ਇਕੱਠੀ ਕਰਕੇ ਆਪਣੇ ਕੋਲ ਜਮ੍ਹਾਂ ਕਰਕੇ ਰੱਖ ਲਈ, ਉਹੀ ਅੰਤ ਵਿੱਚ ਮੁਸੀਬਤ ਦੇ ਰੂਪ ਵਿੱਚ ਯਾਦ ਆਉਂਦੀ ਹੈ। ਇਸ ਲਈ ਬਾਬਾ ਕਹਿਣ, ਬੱਚੇ ਆਪਣੇ ਕੋਲ ਕੁਝ ਵੀ ਨਾ ਰੱਖੋ, ਤੁਹਾਨੂੰ ਸਭ ਸੰਕਲਪਾਂ ਨੂੰ ਸਮੇਟ ਕੇ ਬਾਪ ਦੀ ਯਾਦ ਵਿੱਚ ਰਹਿਣ ਦੀ ਆਦਤ ਪਾਣੀ ਹੈ। ਇਸ ਲਈ ਦੇਹੀ ਅਭਿਮਾਨੀ ਬਣਨ ਦਾ ਅਭਿਆਸ ਕਰੋ। ਓਮ ਸ਼ਾਂਤੀ। ਬੱਚਿਆਂ ਨੂੰ ਰੋਜ਼-ਰੋਜ਼ ਯਾਦ ਦਿਵਾਉਂਦੇ ਨੇ ਦੇਹੀ ਅਭਿਮਾਨੀ ਬਣੋ, ਕਿਉਂਕਿ ਬੁੱਧੀ ਇੱਧਰ ਉੱਧਰ ਜਾਂਦੀ ਹੈ। ਅਗਿਆਨ ਕਾਲ ਵਿੱਚ ਕਥਾ ਵਾਰਤਾ ਸੁਣਦੇ ਨੇ ਤਾਂ ਬੁੱਧੀ ਬਾਹਰ ਭਟਕਦੀ ਹੈ, ਇੱਥੇ ਵੀ ਭਟਕਦੀ ਹੈ। ਇਸ ਲਈ ਰੋਜ਼-ਰੋਜ਼ ਕਹਿੰਦੇ ਨੇ ਦੇਹੀ ਅਭਿਮਾਨੀ ਬਣੋ। ਉਹ ਤਾਂ ਕਹਿਣਗੇ ਅਸੀਂ ਜੋ ਸੁਣਾਉਂਦੇ ਹਾਂ ਉਸ ਤੇ ਧਿਆਨ ਦਿਓ, ਧਾਰਨ ਕਰੋ। ਸ਼ਾਸਤਰ ਜੋ ਸੁਣਾਉਂਦੇ ਹਾਂ ਉਹ ਵਚਨ ਧਿਆਨ ਤੇ ਰੱਖੋ। ਇੱਥੇ ਬਾਪ ਆਤਮਾਵਾਂ ਨੂੰ ਸਮਝਾਉਂਦੇ ਨੇ, ਤੁਸੀਂ ਸਭ ਸਟੂਡੈਂਟ ਦੇਹੀ ਅਭਿਮਾਨੀ ਹੋ ਕੇ ਬੈਠੋ। ਸ਼ਿਵ ਬਾਬਾ ਆਂਦੇ ਨੇ ਪੜ੍ਹਾਉਣ ਦੇ ਲਈ। ਅਜਿਹਾ ਕੋਈ ਕਾਲਜ ਨਹੀਂ ਹੋਏਗਾ ਜਿੱਥੇ ਸਮਝਣਗੇ ਸ਼ਿਵ ਬਾਬਾ ਪੜ੍ਹਾਉਣ ਆਉਂਦੇ ਨੇ। ਅਜਿਹਾ ਸਕੂਲ ਹੋਣਾ ਹੀ ਚਾਹੀਦਾ ਹੈ ਪੁਰਸ਼ੋਤਮ ਸੰਗਮ ਯੁੱਗ ਤੇ। ਸਟੂਡੈਂਟ ਬੈਠੇ ਨੇ, ਇਹ ਵੀ ਸਮਝਦੇ ਨੇ ਪਰਮਪਿਤਾ ਪਰਮਾਤਮਾ ਆਉਂਦੇ ਨੇ ਸਾਨੂੰ ਪੜ੍ਹਾਉਣ ਦੇ ਲਈ। ਸ਼ਿਵ ਬਾਬਾ ਆਉਂਦੇ ਨੇ ਸਾਨੂੰ ਪੜ੍ਹਾਉਣ, ਪਹਿਲੀ ਪਹਿਲੀ ਗੱਲ ਸਮਝਾਉਂਦੇ ਨੇ, ਤੁਹਾਨੂੰ ਪਾਵਨ ਬਣਨਾ ਹੈ ਤਾਂ ਮਮੇਕਮ ਯਾਦ ਕਰੋ। ਪਰ ਮਾਇਆ ਘੜੀ ਘੜੀ ਭੁਲਾ ਦਿੰਦੀ ਹੈ, ਇਸ ਲਈ ਬਾਬਾ ਖਬਰਦਾਰ ਕਰਦੇ ਨੇ। ਕੋਈ ਨੂੰ ਸਮਝਾਣਾ ਹੈ ਤਾਂ ਵੀ ਪਹਿਲੀ ਪਹਿਲੀ ਗੱਲ ਸਮਝਾਓ, ਭਗਵਾਨ ਕੌਣ ਹੈ? ਭਗਵਾਨ ਜੋ ਪਤਿਤ ਪਾਵਨ, ਦੁੱਖ ਹਰਤਾ, ਸੁਖ ਕਰਤਾ ਹੈ, ਉਹ ਕਿੱਥੇ ਹੈ? ਉਸ ਨੂੰ ਯਾਦ ਸਭ ਕਰਦੇ ਨੇ। ਜਦੋਂ ਕੋਈ ਆਫਤਾਂ ਆਉਂਦੀਆਂ ਨੇ ਕਹਿੰਦੇ ਨੇ ਹੇ ਭਗਵਾਨ ਰਹਿਮ ਕਰੋ। ਕਿਸੇ ਨੂੰ ਬਚਾਣਾ ਹੁੰਦਾ ਹੈ ਤਾਂ ਕਹਿੰਦੇ ਨੇ ਹੇ ਭਗਵਾਨ, ਓ ਗੋਡ, ਸਾਨੂੰ ਦੁੱਖਾਂ ਤੋਂ ਲਿਬਰੇਟ ਕਰੋ। ਦੁੱਖ ਤਾਂ ਸਭ ਨੂੰ ਹੈ, ਇਹ ਪੱਕਾ ਪਤਾ ਹੈ। ਸਤਯੁਗ ਨੂੰ ਸੁੱਖ ਧਾਮ ਕਿਹਾ ਜਾਂਦਾ, ਕਲਯੁਗ ਨੂੰ ਦੁੱਖ ਧਾਮ ਕਿਹਾ ਜਾਂਦਾ ਹੈ। ਇਹ ਬੱਚੇ ਜਾਣਦੇ ਨੇ, ਫਿਰ ਵੀ ਮਾਇਆ ਭੁਲਾ ਦਿੰਦੀ ਹੈ। ਇਹ ਯਾਦ ਵਿੱਚ ਬਿਠਾਉਣ ਦੀ ਰਸਮ ਡਰਾਮਾ ਵਿੱਚ ਹੈ, ਕਿਉਂਕਿ ਬਹੁਤ ਨੇ ਜੋ ਸਾਰਾ ਦਿਨ ਯਾਦ ਨਹੀਂ ਕਰਦੇ।
ਇੱਕ ਮਿੰਟ ਵੀ ਯਾਦ ਨਹੀਂ ਕਰਦੇ, ਫਿਰ ਯਾਦ ਦਿਵਾਉਣ ਦੇ ਲਈ ਇੱਥੇ ਬਿਠਾਉਂਦੇ ਨੇ। ਯਾਦ ਕਰਨ ਦੀ ਯੁਕਤੀ ਦੱਸਦੇ ਨੇ, ਪੱਕਾ ਹੋ ਜਾਵੇ। ਬਾਪ ਦੀ ਯਾਦ ਨਾਲ ਸਾਨੂੰ ਸਤੋ ਪ੍ਰਧਾਨ ਬਣਨਾ ਹੈ। ਸਤੋ ਪ੍ਰਧਾਨ ਬਣਨ ਦੀ ਬਾਪ ਨੇ ਫਸਟ ਕਲਾਸ ਰੀਅਲ ਯੁਕਤੀ ਦੱਸੀ ਹੈ। ਪਤਿਤ ਪਾਵਨ ਇੱਕ ਬਾਪ ਹੈ, ਉਹ ਆ ਕੇ ਯੁਕਤੀ ਦੱਸਦੇ ਨੇ। ਇੱਥੇ ਤੁਸੀਂ ਬੱਚੇ ਸ਼ਾਂਤੀ ਵਿੱਚ ਉਦੋਂ ਬੈਠਦੇ ਹੋ ਜਦੋਂ ਬਾਪ ਦੇ ਨਾਲ ਯੋਗ ਹੈ। ਜੇਕਰ ਬੁੱਧੀ ਦਾ ਯੋਗ ਇੱਧਰ ਉੱਧਰ ਗਿਆ ਤਾਂ ਸ਼ਾਂਤੀ ਵਿੱਚ ਨਹੀਂ, ਗੋਇਆ ਅਸ਼ਾਂਤ ਹੋ। ਜਿੰਨਾ ਸਮੇਂ ਇੱਧਰ ਉੱਧਰ ਬੁੱਧੀ ਯੋਗ ਗਿਆ, ਉਹ ਨਿਸ਼ਫਲ ਹੋ ਗਿਆ, ਕਿਉਂਕਿ ਪਾਪ ਨਹੀਂ ਕੱਟਦੇ, ਦੁਨੀਆ ਨਹੀਂ ਜਾਣਦੀ ਪਾਪ ਕਿਵੇਂ ਕੱਟਦੇ ਨੇ। ਇਹ ਬੜੀਆਂ ਮਹੀਨ ਗੱਲਾਂ ਨੇ। ਬਾਬਾ ਨੇ ਕਿਹਾ ਮੇਰੀ ਯਾਦ ਵਿੱਚ ਬੈਠੋ। ਜਦੋਂ ਤੱਕ ਯਾਦ ਦੀ ਤਾਰ ਜੁੱਟੀ ਹੋਈ ਹੈ ਓਨਾ ਸਮੇਂ ਸਫਲਤਾ ਹੈ। ਜ਼ਰਾ ਵੀ ਬੁੱਧੀ ਇੱਧਰ ਉੱਧਰ ਗਈ ਤਾਂ ਟਾਈਮ ਵੇਸਟ ਹੋ ਗਿਆ, ਨਿਸ਼ਫਲ ਹੋ ਗਿਆ। ਬਾਬਾ ਦਾ ਡਾਇਰੈਕਸ਼ਨ ਹੈ ਨਾ ਬੱਚੇ ਮੈਨੂੰ ਯਾਦ ਕਰੋ। ਜੇਕਰ ਯਾਦ ਨਹੀਂ ਕੀਤਾ ਤਾਂ ਨਿਸ਼ਫਲ ਹੋ ਗਏ। ਇਸ ਨਾਲ ਕੀ ਹੋਵੇਗਾ? ਤੁਸੀਂ ਜਲਦੀ ਸਤੋ ਪ੍ਰਧਾਨ ਨਹੀਂ ਬਣੋਗੇ, ਫਿਰ ਤਾਂ ਆਦਤ ਪੈ ਜਾਏਗੀ। ਇਹ ਹੁੰਦਾ ਰਹੇਗਾ। ਆਤਮਾ ਇਸ ਜਨਮ ਦੇ ਪਾਪ ਤਾਂ ਜਾਣਦੀ ਹੈ। ਭਲੇ ਕੋਈ ਕਹਿੰਦੇ ਸਾਨੂੰ ਯਾਦ ਨਹੀਂ, ਪਰ ਬਾਬਾ ਕਹਿੰਦੇ 3-4 ਵਰੇ ਤੋਂ ਲੈ ਕੇ ਸਭ ਗੱਲਾਂ ਯਾਦ ਰਹਿੰਦੀਆਂ ਨੇ। ਸ਼ੁਰੂ ਵਿੱਚ ਇੰਨੇ ਪਾਪ ਨਹੀਂ ਹੁੰਦੇ ਜਿੰਨੇ ਬਾਅਦ ਵਿੱਚ ਹੁੰਦੇ ਨੇ। ਦਿਨ ਪ੍ਰਤੀ ਦਿਨ ਕ੍ਰਿਮੀਨਲਾਈ ਹੁੰਦੀ ਜਾਂਦੀ ਹੈ। ਤ੍ਰੇਤਾ ਵਿੱਚ 2 ਕਲਾ ਘੱਟ ਹੁੰਦੀਆਂ ਨੇ। ਚੰਦਰਮਾ ਦੀਆਂ 2 ਕਲਾ ਕਿੰਨੇ ਵਿੱਚ ਘੱਟ ਹੁੰਦੀਆਂ ਨੇ? ਹੌਲੀ ਹੌਲੀ ਘੱਟ ਹੁੰਦੀਆਂ ਜਾਂਦੀਆਂ। ਫਿਰ 16 ਕਲਾ ਸੰਪੂਰਨ ਵੀ ਚੰਦਰਮਾ ਨੂੰ ਕਿਹਾ ਜਾਂਦਾ, ਸੂਰਜ ਨੂੰ ਨਹੀਂ ਕਹਿੰਦੇ। ਚੰਦਰਮਾ ਦੀ ਹੈ ਇੱਕ ਮਹੀਨੇ ਦੀ ਗੱਲ, ਇਹ ਹੈ ਕਲਪ ਦੀ ਗੱਲ। ਦਿਨ ਪ੍ਰਤੀ ਦਿਨ ਹੇਠਾਂ ਉਤਰਦੇ ਜਾਂਦੇ। ਫਿਰ ਯਾਦ ਦੀ ਯਾਤਰਾ ਨਾਲ ਉੱਪਰ ਚੜ੍ਹ ਸਕਦੇ ਹੋ। ਫਿਰ ਦਰਕਾਰ ਨਹੀਂ ਅਸੀਂ ਯਾਦ ਕਰੀਏ ਤੇ ਉੱਪਰ ਚੜ੍ਹੀਏ। ਸਤਯੁਗ ਤੋਂ ਬਾਅਦ ਫਿਰ ਉਤਰਨਾ ਹੈ। ਸਤਯੁਗ ਵਿੱਚ ਯਾਦ ਕਰੀਏ ਤਾਂ ਹੇਠਾਂ ਉਤਰਨ ਹੀ ਨਹੀਂ, ਡਰਾਮਾ ਅਨੁਸਾਰ ਉਤਰਨਾ ਹੀ ਹੈ। ਤਾਂ ਯਾਦ ਹੀ ਨਹੀਂ ਕਰਦੇ, ਉਤਰਨਾ ਜ਼ਰੂਰ ਹੈ। ਫਿਰ ਯਾਦ ਕਰਨ ਦਾ ਉਪਾਅ ਬਾਬਾ ਹੀ ਦੱਸਦੇ ਨੇ, ਕਿਉਂਕਿ ਉੱਪਰ ਜਾਣਾ ਹੈ। ਸੰਗਮ ਤੇ ਆ ਕੇ ਬਾਪ ਸਿਖਾਉਂਦੇ ਨੇ। ਹੁਣ ਚੜ੍ਹਦੀ ਕਲਾ ਸ਼ੁਰੂ ਹੁੰਦੀ ਹੈ। ਸਾਨੂੰ ਆਪਣੇ ਸੁੱਖ ਧਾਮ ਜਾਣਾ ਹੈ। ਬਾਪ ਕਹਿੰਦੇ ਹੁਣ ਸੁੱਖ ਧਾਮ ਜਾਣਾ ਹੈ ਤਾਂ ਮੈਨੂੰ ਯਾਦ ਕਰੋ। ਯਾਦ ਨਾਲ ਤੁਹਾਡੀ ਆਤਮਾ ਸਤੋ ਪ੍ਰਧਾਨ ਬਣ ਜਾਏਗੀ। ਤੁਸੀਂ ਦੁਨੀਆ ਤੋਂ ਨਿਰਾਲੇ ਹੋ। ਵੈਕੁੰਠ ਦੁਨੀਆ ਤੋਂ ਬਿਲਕੁਲ ਨਿਆਰਾ ਹੈ। ਵੈਕੁੰਠ ਸੀ, ਹੁਣ ਨਹੀਂ ਹੈ। ਕਲਪ ਦੀ ਉਮਰ ਲੰਬੀ ਕਰ ਦੇਣ ਦੇ ਕਾਰਨ ਭੁੱਲ ਗਏ ਨੇ। ਹੁਣ ਤੁਸੀਂ ਬੱਚਿਆਂ ਨੂੰ ਵੈਕੁੰਠ ਬਹੁਤ ਨਜ਼ਦੀਕ ਦਿਖਾਈ ਦਿੰਦਾ ਹੈ। ਬਾਕੀ ਥੋੜਾ ਟਾਈਮ ਹੈ। ਯਾਦ ਦੀ ਯਾਤਰਾ ਵਿੱਚ ਕਮੀ ਹੈ, ਇਸ ਲਈ ਸਮਝਦੇ ਨੇ ਹਾਲੇ ਟਾਈਮ ਹੈ। ਯਾਦ ਦੀ ਯਾਤਰਾ ਜਿੰਨੀ ਹੋਣੀ ਚਾਹੀਦੀ ਹੈ ਉਨੀ ਹੈ ਨਹੀਂ। ਤੁਸੀਂ ਪੈਗਾਮ ਪਹੁੰਚਾਉਂਦੇ ਹੋ ਡਰਾਮਾ ਪਲਾਨ ਅਨੁਸਾਰ। ਕੋਈ ਨੂੰ ਪੈਗਾਮ ਨਹੀਂ ਦਿੰਦੀ, ਗੋਇਆ ਸਰਵਿਸ ਨਹੀਂ ਕਰਦੇ। ਸਾਰੀ ਦੁਨੀਆ ਵਿੱਚ ਪੈਗਾਮ ਤਾਂ ਪਹੁੰਚਾਣਾ ਹੈ। ਬਾਪ ਕਹਿੰਦੇ ਨੇ ਮਮੇਕਮ ਯਾਦ ਕਰੋ।
ਗੀਤਾ ਪੜ੍ਹਨ ਵਾਲੇ ਜਾਣਦੇ ਨੇ ਇੱਕ ਹੀ ਗੀਤਾ ਸ਼ਾਸਤਰ ਹੈ ਜਿਸ ਵਿੱਚ ਇਹ ਮਹਾਵਾਕ ਨੇ, ਪਰ ਉਸ ਵਿੱਚ ਸ਼੍ਰੀ ਕ੍ਰਿਸ਼ਨ ਭਗਵਾਨ ਉਵਾਚ ਲਿਖ ਦਿੱਤਾ। ਹੁਣ ਯਾਦ ਕਿਸ ਨੂੰ ਕਰਨ? ਭਲੇ ਸ਼ਿਵ ਦੀ ਭਗਤੀ ਕਰਦੇ, ਪਰ ਯਥਾਰਥ ਗਿਆਨ ਨਹੀਂ ਜੋ ਸ਼੍ਰੀਮਤ ਤੇ ਚੱਲਣ। ਇਸ ਸਮੇਂ ਤੁਹਾਨੂੰ ਮਿਲਦੀ ਹੈ ਈਸ਼ਵਰੀय ਮਤ। ਇਸ ਤੋਂ ਪਹਿਲੇ ਸੀ ਮਾਨਵ ਮਤ। ਦੋਨਾਂ ਵਿੱਚ ਰਾਤ ਦਿਨ ਦਾ ਫਰਕ ਹੈ। ਮਾਨਵ ਮਤ ਕਹਿੰਦੀ ਹੈ ਈਸ਼ਵਰ ਸਰਵਿਆਪੀ ਹੈ, ਈਸ਼ਵਰ ਦੀ ਮਤ ਕਹਿੰਦੀ ਹੈ ਨਹੀਂ। ਬਾਪ ਕਹਿੰਦੇ ਨੇ ਮੈਂ ਆਇਆ ਹਾਂ ਸਵਰਗ ਦੀ ਸਥਾਪਨਾ ਕਰਨ। ਜ਼ਰੂਰ ਇਹ ਨਰਕ ਹੈ, ਇੱਥੇ ਪੰਜ ਵਿਕਾਰ ਸਭ ਵਿੱਚ ਪ੍ਰਵੇਸ਼ ਨੇ। ਵਿਕਾਰੀ ਦੁਨੀਆ ਹੈ, ਤਾਂ ਹੀ ਤਾਂ ਮੈਂ ਆਂਦਾ ਹਾਂ ਨਿਰਵਿਕਾਰੀ ਬਣਾਉਣ ਦੇ ਲਈ। ਜੋ ਈਸ਼ਵਰ ਦੇ ਬੱਚੇ ਬਣੇ ਉਹਨਾਂ ਕੋਲ ਵਿਕਾਰ ਹੋ ਨਹੀਂ ਸਕਦੇ। ਰਾਵਣ ਦਾ ਚਿੱਤਰ 10 ਸੀਸ ਵਾਲਾ ਵਿਖਾਉਂਦੇ ਨੇ। ਕੋਈ ਵੀ ਕਦੇ ਕਹਿ ਨਾ ਸਕੇ ਕਿ ਰਾਵਣ ਦੀ ਸ੍ਰਿਸ਼ਟੀ ਨਿਰਵਿਕਾਰੀ ਹੈ। ਤੁਸੀਂ ਜਾਣਦੇ ਹੋ ਹੁਣ ਰਾਵਣ ਰਾਜ ਹੈ। ਸਾਰਿਆਂ ਵਿੱਚ ਪੰਜ ਵਿਕਾਰ ਨੇ। ਸਤਯੁਗ ਵਿੱਚ ਹੈ ਰਾਮ ਰਾਜ, ਕੋਈ ਵਿਕਾਰ ਨਹੀਂ। ਇਸ ਸਮੇਂ ਮਨੁੱਖ ਕਿੰਨੇ ਦੁਖੀ ਨੇ, ਸਰੀਰ ਨੂੰ ਕਿੰਨਾ ਦੁੱਖ ਲੱਗਦੇ ਨੇ। ਇਹ ਹੈ ਦੁੱਖ ਧਾਮ। ਸੁੱਖ ਧਾਮ ਵਿੱਚ ਸਰੀਰਕ ਦੁੱਖ ਵੀ ਨਹੀਂ ਹੁੰਦੇ। ਇੱਥੇ ਤਾਂ ਕਿੰਨੀਆਂ ਹਸਪੀਟਲਾਂ ਭਰੀਆਂ ਹੋਈਆਂ ਨੇ। ਇਸ ਨੂੰ ਸਵਰਗ ਕਹਿਣਾ ਵੱਡੀ ਭੁੱਲ ਹੈ। ਸਮਝ ਕੇ ਹੋਰਾਂ ਨੂੰ ਸਮਝਾਉਣਾ ਹੈ। ਉਹ ਪੜ੍ਹਾਈ ਕੋਈ ਨੂੰ ਸਮਝਾਉਣ ਦੇ ਲਈ ਨਹੀਂ ਹੈ। ਇਮਤਿਹਾਨ ਪਾਸ ਕੀਤਾ, ਨੌਕਰੀ ਤੇ ਲੱਗ ਗਿਆ। ਇੱਥੇ ਤੁਹਾਨੂੰ ਸਭ ਨੂੰ ਪੈਗਾਮ ਦੇਣਾ ਹੈ। ਸਿਰਫ ਇੱਕ ਬਾਪ ਥੋੜੀ ਦੇਣਗੇ। ਜੋ ਬਹੁਤ ਹੁਸ਼ਿਆਰ ਨੇ ਉਹਨਾਂ ਨੂੰ ਟੀਚਰ ਕਿਹਾ ਜਾਂਦਾ ਹੈ, ਘੱਟ ਹੁਸ਼ਿਆਰ ਨੇ ਤਾਂ ਉਹਨਾਂ ਨੂੰ ਸਟੂਡੈਂਟ ਕਿਹਾ ਜਾਂਦਾ। ਤੁਸੀਂ ਸਭ ਨੂੰ ਪੈਗਾਮ ਦੇਣਾ ਹੈ, ਪੁੱਛਣਾ ਹੈ ਭਗਵਾਨ ਨੂੰ ਜਾਣਦੇ ਹੋ? ਉਹ ਹੈ ਸਭ ਦਾ ਬਾਪ। ਮੂਲ ਗੱਲ ਹੈ ਬਾਪ ਦਾ ਪਰਿਚੈ ਦੇਣਾ, ਕਿਉਂਕਿ ਉਸ ਨੂੰ ਕੋਈ ਜਾਣਦੇ ਨਹੀਂ। ਉੱਚੇ ਤੇ ਉੱਚਾ ਬਾਪ, ਸਾਰੇ ਵਿਸ਼ਵ ਨੂੰ ਪਾਵਨ ਬਣਾਉਣ ਵਾਲਾ। ਸਾਰਾ ਵਿਸ਼ਵ ਪਾਵਨ ਸੀ, ਜਿਸ ਵਿੱਚ ਭਾਰਤ ਵੀ ਸੀ। ਹੋਰ ਕੋਈ ਧਰਮ ਵਾਲਾ ਕਹਿ ਨਾ ਸਕੇ ਅਸੀਂ ਨਵੀਂ ਦੁਨੀਆ ਵਿੱਚ ਆਏ ਹਾਂ। ਉਹ ਤਾਂ ਸਮਝਦੇ ਨੇ ਸਾਡੇ ਤੋਂ ਅੱਗੇ ਕੋਈ ਹੋ ਕੇ ਗਏ ਨੇ। ਕ੍ਰਾਈਸਟ ਵੀ ਜ਼ਰੂਰ ਕੋਈ ਵਿੱਚ ਆਇਆ ਹੋਏਗਾ, ਉਸ ਤੋਂ ਅੱਗੇ ਵੀ ਜ਼ਰੂਰ ਕੋਈ ਸੀ। ਬਾਪ ਬੈਠ ਸਮਝਾਉਂਦੇ ਨੇ ਮੈਂ ਇਸ ਬ੍ਰਹਮਾ ਤਨ ਵਿੱਚ ਪ੍ਰਵੇਸ਼ ਕਰਦਾ ਹਾਂ। ਇਹ ਵੀ ਕੋਈ ਮੰਨਦੇ ਨਹੀਂ ਕਿ ਬ੍ਰਹਮਾ ਦੇ ਤਨ ਵਿੱਚ ਆਉਂਦੇ ਨੇ। ਅਰੇ ਬ੍ਰਾਹਮਣ ਤਾਂ ਚਾਹੀਦੇ ਨੇ ਜ਼ਰੂਰ। ਬ੍ਰਾਹਮਣ ਕਿੱਥੋਂ ਆਣਗੇ? ਜ਼ਰੂਰ ਬ੍ਰਹਮਾ ਤੋਂ ਹੀ ਆਣਗੇ ਨਾ। ਅੱਛਾ, ਬ੍ਰਹਮਾ ਦਾ ਬਾਪ ਕਦੇ ਸੁਣਿਆ? ਉਹ ਹੈ ਗ੍ਰੇਟ ਗ੍ਰੇਟ ਗ੍ਰੈਂਡਫਾਦਰ। ਉਹਨਾਂ ਦਾ ਸਾਕਾਰ ਫਾਦਰ ਕੋਈ ਨਹੀਂ। ਬ੍ਰਹਮਾ ਦਾ ਸਾਕਾਰ ਬਾਪ ਕੌਣ? ਕੋਈ ਦੱਸ ਨਾ ਸਕੇ। ਬ੍ਰਹਮਾ ਤਾਂ ਗਾਇਆ ਹੋਇਆ ਹੈ, ਪ੍ਰਜਾਪਿਤਾ ਵੀ ਹੈ।
ਜਿਵੇਂ ਨਿਰਾਕਾਰ ਸ਼ਿਵ ਬਾਬਾ ਕਹਿੰਦੇ, ਉਸ ਦੇ ਬਾਪ ਦਾ ਨਾਮ ਦੱਸੋ, ਫਿਰ ਸਾਕਾਰ ਪ੍ਰਜਾਪਿਤਾ ਬ੍ਰਹਮਾ ਦਾ ਬਾਪ ਦੱਸੋ। ਸ਼ਿਵ ਬਾਬਾ ਤਾਂ ਅਡਾਪਟ ਕੀਤਾ ਹੋਇਆ ਨਹੀਂ ਹੈ, ਇਹ ਅਡਾਪਟ ਕੀਤਾ ਹੋਇਆ ਹੈ। ਕਹਿਣਗੇ ਇਹਨਾਂ ਨੂੰ ਸ਼ਿਵ ਬਾਬਾ ਨੇ ਅਡਾਪਟ ਕੀਤਾ, ਵਿਸ਼ਨੂੰ ਨੂੰ ਸ਼ਿਵ ਬਾਬਾ ਨੇ ਅਡਾਪਟ ਕੀਤਾ, ਐਵੇਂ ਨਹੀਂ ਕਹਾਂਗੇ। ਇਹ ਤਾਂ ਤੁਸੀਂ ਜਾਣਦੇ ਹੋ ਬ੍ਰਹਮਾ ਸੋ ਵਿਸ਼ਨੂੰ ਬੰਦੇ ਨੇ, ਅਡਾਪਟ ਤਾਂ ਹੋਇਆ ਨਹੀਂ। ਸ਼ੰਕਰ ਦੇ ਲਈ ਵੀ ਦੱਸਿਆ ਹੈ, ਉਹਨਾਂ ਦਾ ਕੋਈ ਪਾਰਟ ਨਹੀਂ। ਬ੍ਰਹਮਾ ਸੋ ਵਿਸ਼ਨੂੰ, ਵਿਸ਼ਨੂੰ ਸੋ ਬ੍ਰਹਮਾ, ਇਹ 84 ਦਾ ਚੱਕਰ ਹੈ। ਸ਼ੰਕਰ ਫਿਰ ਕਿੱਥੋਂ ਆਇਆ? ਉਹਨਾਂ ਦੀ ਰਚਨਾ ਕਿੱਥੇ ਹੈ? ਬਾਪ ਦੀ ਹੈ ਰਚਨਾ। ਉਹ ਸਭ ਆਤਮਾਵਾਂ ਦਾ ਬਾਪ ਹੈ, ਬ੍ਰਹਮਾ ਦੀ ਰਚਨਾ ਹੈ। ਇਹ ਸਭ ਮਨੁੱਖ। ਸ਼ੰਕਰ ਦੀ ਰਚਨਾ ਕਿੱਥੇ ਹੈ? ਸ਼ੰਕਰ ਤੋਂ ਕੋਈ ਮਨੁੱਖ ਦੁਨੀਆ ਨਹੀਂ ਰਚੀ ਜਾਂਦੀ। ਬਾਪ ਆ ਕੇ ਸਭ ਗੱਲਾਂ ਸਮਝਾਉਂਦੇ ਨੇ, ਫਿਰ ਵੀ ਬੱਚੇ ਘੜੀ ਘੜੀ ਭੁੱਲ ਜਾਂਦੇ ਨੇ। ਹਰੇਕ ਦੀ ਬੁੱਧੀ ਨੰਬਰਵਾਰ ਹੈ ਨਾ। ਜਿੰਨੀ ਬੁੱਧੀ ਓਨੀ ਟੀਚਰ ਦੀ ਪੜ੍ਹਾਈ ਧਾਰਨ ਕਰ ਸਕਦੇ ਨੇ। ਇਹ ਹੈ ਬੇਹੱਦ ਦੀ ਪੜ੍ਹਾਈ। ਪੜ੍ਹਾਈ ਦੇ ਅਨੁਸਾਰ ਹੀ ਨੰਬਰਵਾਰ ਪਦ ਪਾਉਂਦੇ ਨੇ। ਭਲੇ ਪੜ੍ਹਾਈ ਇੱਕ ਹੈ ਮਨੁੱਖ ਤੋਂ ਦੇਵਤਾ ਬਣਨ ਦੀ, ਪਰ ਇਸ ਤੋਂ ਵੀ ਡਿਨਾਇਸਟੀ ਰਾਜਧਾਨੀ ਬਣਦੀ ਹੈ ਨਾ। ਇਹ ਵੀ ਬੁੱਧੀ ਵਿੱਚ ਆਉਣਾ ਚਾਹੀਦਾ ਹੈ। ਅਸੀਂ ਕਿਹੜਾ ਪਦ ਪਾਵਾਂਗੇ? ਰਾਜਾ ਬਣਨਾ ਤਾਂ ਬਹੁਤ ਮਿਹਨਤ ਦਾ ਕੰਮ ਹੈ। ਰਾਜਾ ਕੋਲ ਦਾਸ ਦਾਸੀਆਂ ਵੀ ਤਾਂ ਚਾਹੀਦੀਆਂ ਨੇ। ਹੁਣ ਦਾਸ ਦਾਸੀਆਂ ਕੌਣ ਬਣਦੇ, ਇਹ ਵੀ ਤੁਸੀਂ ਸਮਝ ਸਕਦੇ ਹੋ। ਨੰਬਰਵਾਰ ਪੁਰਸ਼ਾਰਥ ਅਨੁਸਾਰ ਹਰੇਕ ਨੂੰ ਦਾਸੀਆਂ ਮਿਲਦੀਆਂ ਹੋਣਗੀਆਂ। ਐਵੇਂ ਨਹੀਂ ਪੜ੍ਹਨਾ ਚਾਹੀਦਾ ਜੋ ਜਨਮ ਜਨਮਾਂਤਰ ਦਾਸ ਦਾਸੀ ਬਣੀਏ। ਪੁਰਸ਼ਾਰਥ ਕਰਨਾ ਹੈ ਉੱਚਾ ਬਣਨ ਦਾ, ਤਾਂ ਸੱਚੀ ਸ਼ਾਂਤੀ ਬਾਪ ਦੀ ਯਾਦ ਵਿੱਚ ਹੈ। ਜ਼ਰਾ ਵੀ ਬੁੱਧੀ ਇੱਧਰ ਉੱਧਰ ਗਈ ਤਾਂ ਟਾਈਮ ਵੇਸਟ ਹੋਵੇਗਾ, ਕਮਾਈ ਘੱਟ ਹੋਵੇਗੀ, ਸਤੋ ਪ੍ਰਧਾਨ ਬਣ ਨਹੀਂ ਸਕੋਗੇ। ਇਹ ਵੀ ਸਮਝਾਇਆ ਹੈ, ਹੱਥਾਂ ਤੋਂ ਕੰਮ ਕਰਦੇ ਰਹੋ, ਦਿਲ ਤੋਂ ਬਾਪ ਨੂੰ ਯਾਦ ਕਰੋ। ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਘੁੰਮਣਾ ਫਿਰਨਾ ਇਹ ਵੀ ਭਲੇ ਕਰੋ, ਪਰ ਬੁੱਧੀ ਵਿੱਚ ਸਿਰਫ ਬਾਪ ਦੀ ਯਾਦ ਰਹੇ। ਜੇਕਰ ਨਾਲ ਕੋਈ ਹੋਵੇ ਤਾਂ ਝਰਮੋਈ ਝਗਮੋਈ ਨਹੀਂ ਕਰਨੀ। ਇੱਥੇ ਤਾਂ ਹਰ ਇੱਕ ਦੀ ਦਿਲ ਗਵਾਹੀ ਦਿੰਦੀ ਹੈ। ਬਾਬਾ ਸਮਝਾ ਦਿੰਦੇ, ਅਜਿਹੀ ਅਵਸਥਾ ਵਿੱਚ ਚੱਕਰ ਲਗਾਓ। ਪਾਦਰੀ ਲੋਕ ਜਾਂਦੇ ਨੇ ਇੱਕਦਮ ਸ਼ਾਂਤੀ ਵਿੱਚ। ਤੁਸੀਂ ਲੋਕ ਗਿਆਨ ਦੀਆਂ ਗੱਲਾਂ ਸਾਰਾ ਸਮੇਂ ਤੋਂ ਨਹੀਂ ਕਰੋਗੇ। ਫਿਰ ਜ਼ਬਾਨ ਨੂੰ ਸ਼ਾਂਤੀ ਵਿੱਚ ਲਿਆ ਕੇ ਸ਼ਿਵ ਬਾਬਾ ਦੀ ਯਾਦ ਵਿੱਚ ਰੇਸ ਕਰਨੀ ਚਾਹੀਦੀ ਹੈ। ਜਿਵੇਂ ਖਾਣ ਦੇ ਸਮੇਂ ਬਾਬਾ ਕਹਿੰਦੇ ਯਾਦ ਵਿੱਚ ਬੈਠ ਕੇ ਖਾਓ।
ਆਪਣਾ ਚਾਰਟ ਦੇਖੋ। ਇਹ ਬਾਬਾ ਬ੍ਰਹਮਾ ਬਾਬਾ ਤਾਂ ਦੱਸਦੇ ਨੇ, ਮੈਂ ਭੁੱਲ ਜਾਂਦਾ ਹਾਂ, ਕੋਸ਼ਿਸ਼ ਕਰਦਾ ਹਾਂ। ਬਾਬਾ ਨੂੰ ਕਹਿੰਦਾ ਹਾਂ, ਬਾਬਾ ਮੈਂ ਪੂਰਾ ਸਮੇਂ ਯਾਦ ਵਿੱਚ ਰਵਾਂਗਾ, ਤੁਸੀਂ ਸਾਡੀ ਖਾਂਸੀ ਬੰਦ ਕਰ ਦਿਓ, ਸ਼ੂਗਰ ਘੱਟ ਕਰ ਦਿਓ। ਆਪਣੇ ਨਾਲ ਜੋ ਮਿਹਨਤ ਕਰਦਾ ਹਾਂ ਉਹ ਦੱਸਦਾ ਹਾਂ, ਪਰ ਖੁਦ ਹੀ ਭੁੱਲ ਜਾਂਦਾ ਹਾਂ, ਤਾਂ ਖਾਂਸੀ ਘੱਟ ਕਿਵੇਂ ਹੋਏਗੀ? ਇਹ ਗੱਲਾਂ ਬਾਬਾ ਦੇ ਨਾਲ ਕਰਦਾ ਹਾਂ, ਉਹ ਸੱਚ ਸੁਣਾਉਂਦਾ। ਬਾਬਾ ਬੱਚਿਆਂ ਨੂੰ ਦੱਸਦੇ ਨੇ, ਬੱਚੇ ਬਾਪ ਨੂੰ ਨਹੀਂ ਸੁਣਾਉਂਦੇ, ਲੱਜਾ ਆਂਦੀ ਹੈ। ਝਾੜੂ ਲਗਾਓ, ਖਾਣਾ ਬਣਾਓ, ਤਾਂ ਵੀ ਸ਼ਿਵ ਬਾਬਾ ਦੀ ਯਾਦ ਵਿੱਚ ਬਣਾਓ, ਤਾਂ ਤਾਕਤ ਆਵੇਗੀ। ਇਹ ਵੀ ਯੁਕਤੀ ਚਾਹੀਦੀ ਹੈ, ਇਸ ਵਿੱਚ ਤੁਹਾਡਾ ਕਲਿਆਣ ਹੋਏਗਾ। ਫਿਰ ਤੁਸੀਂ ਯਾਦ ਵਿੱਚ ਬੈਠੋਗੇ, ਹੋਰਾਂ ਨੂੰ ਵੀ ਕਸ਼ਿਸ਼ ਹੋਵੇਗੀ। ਇੱਕ ਦੋ ਨੂੰ ਕਸ਼ਿਸ਼ ਤਾਂ ਹੁੰਦੀ ਹੈ ਨਾ। ਜਿੰਨਾ ਤੁਸੀਂ ਜ਼ਿਆਦਾ ਯਾਦ ਵਿੱਚ ਰਹੋਗੇ, ਓਨਾ ਸੰਨਾਟਾ ਚੰਗਾ ਹੋ ਜਾਵੇਗਾ। ਇੱਕ ਦੋ ਦਾ ਪ੍ਰਭਾਵ ਡਰਾਮਾ ਅਨੁਸਾਰ ਪੈਂਦਾ ਹੈ। ਯਾਦ ਦੀ ਯਾਤਰਾ ਬਹੁਤ ਕਲਿਆਣਕਾਰੀ ਹੈ। ਇਸ ਵਿੱਚ ਝੂਠ ਬੋਲਣ ਦੀ ਦਰਕਾਰ ਨਹੀਂ। ਸੱਚੇ ਬਾਪ ਦੇ ਸੱਚੇ ਬੱਚੇ ਤਾਂ ਸੱਚੇ ਹੋ ਕੇ ਚੱਲਣਾ। ਬੱਚਿਆਂ ਨੂੰ ਸਭ ਕੁਝ ਮਿਲਦਾ ਹੈ, ਵਿਸ਼ਵ ਦੀ ਬਾਦਸ਼ਾਹੀ ਮਿਲਦੀ ਹੈ। ਫਿਰ ਲੋਭ ਕਰਕੇ 10-20 ਸਾੜੀਆਂ ਕਿਉਂ ਇਕੱਠੀਆਂ ਕਰਦੇ ਹੋ? ਅਗਰ ਬਹੁਤ ਚੀਜ਼ ਇਕੱਠੀ ਕਰਦੇ ਰਹੋਗੇ ਤਾਂ ਮਰਨ ਸਮੇਂ ਉਹੀ ਯਾਦ ਆਏਗੀ। ਇਸ ਲਈ ਮਿਸਾਲ ਦਿੰਦੇ ਨੇ, ਇਸਤਰੀ ਨੇ ਉਸ ਨੂੰ ਕਿਹਾ, ਲਾਠੀ ਵੀ ਛੋੜ ਦਿਓ, ਨਹੀਂ ਤਾਂ ਇਹ ਵੀ ਯਾਦ ਆਏਗੀ। ਕੁਝ ਵੀ ਯਾਦ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਆਪਣੇ ਲਈ ਮੁਸੀਬਤ ਲਿਆਂਦੇ ਹੋ। ਝੂਠ ਬੋਲਣ ਨਾਲ 100 ਗੁਣਾ ਪਾਪ ਚੜ੍ਹ ਜਾਂਦਾ ਹੈ। ਸ਼੍ਰੀ ਬਾਬਾ ਦਾ ਭੰਡਾਰਾ ਸਦਾ ਭਰਿਆ ਰਹਿੰਦਾ ਹੈ। ਜ਼ਿਆਦਾ ਰੱਖਣ ਦੀ ਦਰਕਾਰ ਕੀ ਹੈ? ਜਿਸ ਦੀ ਚੋਰੀ ਹੋ ਜਾਂਦੀ ਤਾਂ ਸਭ ਕੁਝ ਦਿੱਤਾ ਜਾਂਦਾ। ਤੁਸੀਂ ਬੱਚਿਆਂ ਨੂੰ ਬਾਪ ਤੋਂ ਰਜ਼ਾਈ ਮਿਲਦੀ ਹੈ ਤਾਂ ਕੀ ਕੱਪੜੇ ਆਦਿ ਨਹੀਂ ਮਿਲਣਗੇ? ਸਿਰਫ ਫਾਲਤੂ ਖਰਚਾ ਨਹੀਂ ਕਰਨਾ ਚਾਹੀਦਾ, ਕਿਉਂਕਿ ਅਬਲਾਵਾਂ ਹੀ ਮਦਦ ਕਰਦੀਆਂ ਨੇ ਸਵਰਗ ਦੀ ਸਥਾਪਨਾ ਵਿੱਚ। ਉਸ ਦੇ ਪੈਸੇ ਐਵੇਂ ਬਰਬਾਦ ਨਹੀਂ ਕਰਨੇ ਚਾਹੀਦੇ। ਉਹ ਤੁਹਾਡੀ ਪਰਵਰਿਸ਼ ਕਰਦੀਆਂ ਨੇ, ਤੁਹਾਡਾ ਕੰਮ ਹੈ ਉਹਨਾਂ ਦੀ ਪਰਵਰਿਸ਼ ਕਰਨਾ, ਨਹੀਂ ਤਾਂ 100 ਗੁਣਾ ਪਾਪ ਸਿਰ ਤੇ ਚੜ੍ਹਦਾ ਹੈ। ਅੱਛਾ, ਮਿੱਠੇ ਮਿੱਠੇ ਸਿੱਕੀਲਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ, ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਬਾਪ ਦੀ ਯਾਦ ਵਿੱਚ ਬੈਠਦੇ ਸਮੇਂ ਜ਼ਰਾ ਵੀ ਬੁੱਧੀ ਇੱਧਰ ਉੱਧਰ ਨਹੀਂ ਭਟਕਣੀ ਚਾਹੀਦੀ। ਸਦਾ ਕਮਾਈ ਜਮ੍ਹਾਂ ਹੁੰਦੀ ਰਹੇ, ਯਾਦ ਅਜਿਹੀ ਹੋਵੇ ਜੋ ਸੰਨਾਟਾ ਹੋ ਜਾਵੇ। ਦੂਜਾ, ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਘੁੰਮਣ ਫਿਰਨ ਜਾਂਦੇ ਹੋ ਤਾਂ ਆਪਸ ਵਿੱਚ ਝਰਮੂਈ ਝਗਮੂਈ ਨਹੀਂ ਕਰਨੀ। ਜ਼ਬਾਨ ਨੂੰ ਸ਼ਾਂਤੀ ਵਿੱਚ ਰੱਖ ਬਾਪ ਨੂੰ ਯਾਦ ਕਰਨ ਦੀ ਰੇਸ ਕਰਨੀ ਹੈ।
ਭੋਜਨ ਵੀ ਬਾਪ ਦੀ ਯਾਦ ਵਿੱਚ ਖਾਣਾ ਹੈ। ਵਰਦਾਨ ਹੈ, ਨਿਸ਼ਚੈ ਬੁੱਧੀ ਬਣ ਕਮਜ਼ੋਰ ਸੰਕਲਪਾਂ ਦੀ ਜਾਲ ਨੂੰ ਸਮਾਪਤ ਕਰਨ ਵਾਲੀ ਸਫਲਤਾ ਸੰਪੰਨ ਭਵ। ਨਿਸ਼ਚੈ ਬੁੱਧੀ ਬਣ ਕਮਜ਼ੋਰ ਸੰਕਲਪਾਂ ਦੀ ਜਾਲ ਨੂੰ ਖਤਮ ਕਰਨ ਵਾਲੀ ਸਫਲਤਾ ਸੰਪੰਨ ਭਵ। ਹੁਣ ਤੱਕ ਮੈਜੋਰਿਟੀ ਬੱਚੇ ਕਮਜ਼ੋਰ ਸੰਕਲਪਾਂ ਨੂੰ ਖੁਦ ਹੀ ਇਮਰਜ ਕਰਦੇ, ਸੋਚਦੇ ਨੇ ਪਤਾ ਨਹੀਂ ਹੋਵੇਗਾ ਜਾਂ ਨਹੀਂ ਹੋਵੇਗਾ, ਕੀ ਹੋਵੇਗਾ। ਇਹ ਕਮਜ਼ੋਰ ਸੰਕਲਪ ਹੀ ਦੀਵਾਰ ਬਣ ਜਾਂਦੇ ਨੇ। ਸਫਲਤਾ ਉਸ ਦੀਵਾਰ ਦੇ ਅੰਦਰ ਛਿਪ ਜਾਂਦੀ ਹੈ। ਮਾਇਆ ਕਮਜ਼ੋਰ ਸੰਕਲਪਾਂ ਦੀ ਜਾਲ ਵਿਛਾ ਦਿੰਦੀ, ਉਸੇ ਜਾਲ ਵਿੱਚ ਫਸ ਜਾਂਦੇ। ਇਸ ਲਈ ਮੈਂ ਨਿਸ਼ਚੈ ਬੁੱਧੀ ਵਿਜਈ ਹਾਂ, ਸਫਲਤਾ ਮੇਰਾ ਜਨਮ ਸਿੱਧ ਅਧਿਕਾਰ ਹੈ। ਇਸ ਸਮ੍ਰਿਤੀ ਨਾਲ ਕਮਜ਼ੋਰ ਸੰਕਲਪਾਂ ਨੂੰ ਖਤਮ ਕਰੋ। ਸਲੋਗਨ ਹੈ, ਤੀਜਾ ਜਵਾਲਾਮੁਖੀ ਨੇਤਰ ਖੁੱਲਿਆ ਰਵੇ ਤਾਂ ਮਾਇਆ ਸ਼ਕਤੀਹੀਨ ਬਣ ਜਾਏਗੀ। ਤੀਜਾ ਜਵਾਲਾਮੁਖੀ ਨੇਤਰ ਖੁੱਲਿਆ ਰਹੇ ਤਾਂ ਮਾਇਆ ਸ਼ਕਤੀਹੀਨ ਬਣ ਜਾਏਗੀ। ਓਮ ਸ਼ਾਂਤੀ।